ਪਿਛਲੇ ਕੁਝ ਸਮੇਂ ਤੋਂ ਅਖ਼ਬਾਰੀ ਸੁਰਖੀਆਂ ਅਤੇ ਸੋਸ਼ਲ ਮੀਡੀਆ ਤੇ ਚੱਲ ਰਹੀ ਚਰਚਾ ਦੋਵਾਂ ਵਿੱਚ ਪੰਜਾਬੀਆਂ ਦੇ ਵੱਡੀ ਗਿਣਤੀ ਵਿੱਚ ਪੰਜਾਬ ਤੋਂ ਬਾਹਰ ਚਲੇ ਜਾਣ ਦਾ ਮੁੱਦਾ ਛਾਇਆ ਹੋਇਆ ਹੈ। ਏਨੀ ਗਿਣਤੀ ਵਿੱਚ ਪੰਜਾਬੀਆਂ, ਖ਼ਾਸ ਤੌਰ ਤੇ ਨੌਜਵਾਨਾਂ ਦਾ ਦੂਜੇ ਦੇਸ਼ਾਂ ਵਿੱਚ ਜਾਣਾ ਸੁਭਾਵਿਕ ਹੀ ਚਿੰਤਾ ਦਾ ਸਬੱਬ ਬਣਦਾ ਹੈ। ਇਸ ਚਿੰਤਾ ਵਿੱਚੋਂ ਹੀ ਪੰਜਾਬ ਦੇ ਵਰਤਮਾਨ ਤੇ ਭਵਿੱਖ ਬਾਰੇ ਚਰਚਾ ਚਲਦੀ ਹੈ। ਇਸ ਚਿੰਤਾ ਬਾਰੇ ਚਾਰੇ ਪਾਸੇ ਪਸਰੀ ਨਿਰਾਸ਼ਾ, ਨਸ਼ੇ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਮਾਰੂ ਬਿਮਾਰੀਆਂ, ਕਿਰਤ ਦਾ ਬੇਕਦਰੀ, ਕਿਸਾਨੀ ਦਾ ਨਿਘਾਰ, ਜਾਤ, ਲਿੰਗ ਅਤੇ ਆਰਥਿਕਤਾ ਆਧਾਰਿਤ ਵਿਤਕਰੇ ਆਦਿ ਮਸਲੇ ਪ੍ਰਮੁੱਖ ਤੌਰ ਤੇ ਉੱਭਰਦੇ ਨਜ਼ਰ ਆਉਂਦੇ ਹਨ। ਇਨ੍ਹਾਂ ਵਿੱਚੋਂ ਇੱਕ ਮਹੱਤਵਪੂਰਨ ਮੁੱਦਾ ਪੰਜਾਬ ਦੇ ਖੇਤੀ-ਬਾੜੀ ਆਧਾਰਿਤ ਸਮਾਜਿਕ ਆਰਥਿਕ ਢਾਂਚੇ ਦੇ ਵਰਤਮਾਨ ਅਤੇ ਭਵਿੱਖ ਨਾਲ ਜੁੜਿਆ ਹੋਇਆ ਹੈ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪੰਜਾਬ ਤੇ ਪੰਜਾਬੀਅਤ ਦਾ ਖੇਤੀ ਆਧਾਰਿਤ ਆਰਥਿਕਤਾ ਨਾਲ ਡੂੰਘਾ ਰਿਸ਼ਤਾ ਹੈ। ਇਸ ਪਿੱਛੇ ਕੁਝ ਵਿਸ਼ੇਸ਼ ਇਤਿਹਾਸਕ ਤੇ ਕੁਦਰਤੀ ਕਾਰਨ ਕੰਮ ਕਰਦੇ ਹਨ, ਜਿਨ੍ਹਾਂ ਬਾਰੇ ਸੁਚੇਤ ਹੋਣ ਨਾਲ ਪੰਜਾਬੀਆਂ ਦੇ ਖੇਤੀ-ਬਾੜੀ ਨਾਲ ਰਿਸ਼ਤੇ ਨੂੰ ਨਵੇਂ ਸਿਰੇ ਤੋਂ ਦੇਖਿਆ ਜਾ ਸਕਦਾ ਹੈ। ਹਜ਼ਾਰਾਂ ਸਾਲਾਂ ਤੋਂ ਸਿੰਧ ਦਰਿਆ ਤੋਂ ਲੈ ਕੇ ਗੰਗਾ ਦੇ ਮੈਦਾਨਾਂ ਤੱਕ ਭਾਰਤੀ ਉਪ ਮਹਾਂਦੀਪ ਦਾ ਉੱਤਰੀ ਭਾਗ ਪੱਧਰੇ ਉਪਜਾਊ ਮੈਦਾਨਾਂ, ਸਾਰਾ ਸਾਲ ਵਗਣ ਵਾਲੇ ਦਰਿਆਵਾਂ ਅਤੇ ਵੱਖ-ਵੱਖ ਫਸਲਾਂ ਲਈ ਢੁਕਵੇਂ ਮੌਸਮਾਂ ਦਾ ਇਲਾਕਾ ਰਿਹਾ ਹੈ। ਅਤੇ ਪੰਜਾਬੀਆਂ ਦੀ ਸਰੀਰਕ ਮਿਹਨਤ ਕਰ ਸਕਣ ਦੀ ਸਮਰੱਥਾ ਇਸ ਉੱਪਰ ਸੋਨੇ ਤੇ ਸੁਹਾਗੇ ਦਾ ਕੰਮ ਕਰਦੀ ਹੈ। ਸੋ ਜਦੋਂ ਤੱਕ ਖੇਤੀ ਕੁਦਰਤ ਆਧਾਰਿਤ ਅਤੇ ਨਿਰੋਲ ਮਨੁੱਖੀ ਜਾਂ ਪਸ਼ੂ ਸ਼ਕਤੀ ਤੇ ਨਿਰਭਰ ਰਹਿੰਦੀ ਰਹੀ, ਉਦੋਂ ਤੱਕ ਇਹਨਾਂ ਕੁਦਰਤੀ ਬਰਕਤ ਕਰਕੇ ਉੱਤਰੀ ਭਾਰਤ ਦਾ ਇਹ ਇਲਾਕਾ ਲੱਖਾਂ ਲੋਕਾਂ ਦਾ ਢਿੱਡ ਭਰਦਾ ਰਿਹਾ ਅਤੇ ਫ਼ਸਲ ਪੈਦਾ ਕਰਨ ਵਾਲੇ ਕਿਸਾਨ ਨੂੰ ਦਾਤੇ ਦਾ ਦਰਜਾ ਮਿਲਦਾ ਹੈ। ਡੰਡੀ। ਇਸ ਸਧਾਰਨ ਪਰੰਪਰਿਕ ਢੰਗ ਦਾ ਖੇਤੀ ਵਿੱਚ ਵੀ ਘੱਟ ਉਪਜ, ਸੋਕੇ ਤੇ ਹੜ੍ਹ ਆਦਿ ਦੀਆਂ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਸਨ, ਪਰ ਵਾਹੀਯੋਗ ਜ਼ਮੀਨ ਹੇਠ ਰਕਬਾ ਘੱਟ ਹੋਣ ਅਤੇ ਬਹੁਤ ਸਾਰੀ ਜ਼ਮੀਨ ਵਿਹਲੀ ਪਈ ਹੋਣ ਕਾਰਨ ਜ਼ਮੀਨ ਕੁਝ ਸਮੇਂ ਲਈ ਖਾਲੀ ਛੱਡਣ ਜਾਂ ਨਵੀਂ ਉਪਜਾਊ ਥਾਂ ਤੇ ਜਾ ਕੇ ਸਮੇਂ-ਸਮੇਂ ਤੇ ਦਰਿਆਵਾਂ ਵਿੱਚ ਹੜ੍ਹ ਆਉਣ ਨਾਲ ਜਾਂ ਦਰਿਆਵਾਂ ਦੇ ਹੌਲੀ-ਹੌਲੀ ਆਪਣਾ ਰਸਤਾ ਬਦਲਣ ਨਾਲ ਵੀ ਉਪਜਾਊ ਮਿੱਟੀ ਦੀ ਪਰਤ ਵਾਲੀ ਨਵੀਂ ਵਾਹੀਯੋਗ ਜ਼ਮੀਨ ਖੇਤੀ ਲਈ ਵਰਤੀ ਮਿਲਦੀ ਰਹਿੰਦੀ ਸੀ। ਡੰਡੀ। ਇਸ ਢੰਗ ਦੀ ਖੇਤੀ ਵਿੱਚ ਜ਼ਿਆਦਾਤਰ ਉਹੀ ਫ਼ਸਲਾਂ ਉਗਾਈਆਂ ਜਾਂਦੀਆਂ ਸਨ ਜਾਂ ਉੱਗਦੀਆਂ ਸਨ ਜੋ ਉਸ ਇਲਾਕੇ ਦੀ ਮਿੱਟੀ, ਪਾਣੀ ਤੇ ਜਲਵਾਯੂ ਦੇ ਅਨੁਕੂਲ ਹੁੰਦੀਆਂ ਸਨ। ਡੰਡੀ। ਅੰਗਰੇਜ਼ਾਂ ਦੇ ਆਉਣ ਨਾਲ ਪਹਿਲੀ ਵਾਰ ਖੇਤੀ ਵਿੱਚ ਵੱਡੇ ਪੱਧਰ ਤੇ ਪਰਿਵਰਤਨ ਆਉਣੇ ਸ਼ੁਰੂ ਹੋਏ, ਜਿੱਥੇ ਨਹਿਰਾਂ ਕੱਢ ਕੇ ਪਹਿਲਾਂ।